ਵਿੱਚ ਰਿਵਾਲਵਰ ਜਿਹੜਾ ਉਹ 2 ਨੰਬਰ ਦਾ ਹੋਏਗਾ। ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੂੰ ਮੈਂ ਕਿਹਾ ਸੀ ਵੀ ਇਹ ਆਏ ਕਿੱਥੋਂ, ਤੁਸੀਂ ਤੇ ਲਾਇਸੈਂਸ ਦਿੱਤੇ ਨਹੀਂ ਇੰਨੇ। ਤੇ ਉਹ ਕਹਿੰਦੇ ਸੀ ਵੀ ਮੈਂ ਨਾ ਜਦੋਂ ਦਿੱਲੀ ਉਹ ਸੁਨਿਆਰੇ ਦੀ ਹੁੰਦੀ ਹੈ ਤੇ ਕਦੇ ਉਹ ਕੱਪੜੇ ਵਾਲੇ ਦੀ ਹੁੰਦੀ ਹੈ ਤੇ ਕਦੇ ਮਨਿਆਰੀ ਵਾਲੇ ਦੀ। ਕੋਈ ਵੀ ਦੁਕਾਨਦਾਰ ਆ, ਸੇਫ ਨਹੀਂ ਗਾ। ਹਾਂਜੀ। ਇਹ ਲੱਭਣ ਕਿ ਅਸੀਂ ਨਸ਼ੇ ਵਾਲੇ ਨੂੰ 10% ਦੇਣਾ, ਜਿਹਨੂੰ ਇਹ ਕਹਿਣਗੇ ਨਾ ਵੀ ਤੈਨੂੰ ਅਸੀਂ 10% ਦੇਣਾ, ਤੂੰ ਆਂਹਦਾ ਮੈਨੂੰ ਤੂੰ ਨਸ਼ਈ ਕਹਿਣ ਡਿਆ। ਤੇਰੇ ਕੋਲ ਫਤਿਹਗੜ੍ਹ ਚੂੜੀਆਂ ਤੋਂ ਬੇਕਰੀ ਯੂਨੀਅਨ ਦਾ ਵਾਈਸ ਪ੍ਰਧਾਨ ਹੈ।
ਠੀਕ ਹੈ ਜੀ।
ਅਜੀਤ ਅਖਬਾਰ ਤੋਂ ਮੈਂ ਫਤਿਹਗੜ੍ਹ ਚੂੜੀਆਂ ਤੋਂ ਰਿਪੋਰਟਰ ਹਾਂ।
ਠੀਕ ਹੈ ਜੀ।
ਜਿਹੜੀਆਂ ਇਹ ਗੱਲਾਂ ਵੇਖੋ, ਇਹ ਸਾਰੇ ਵਪਾਰੀ ਦੁਕਾਨ
ਕਿ ਬਈ ਅਸੀਂ ਕਿੱਦਾਂ ਆਇਡੈਂਟੀਫਾਈ ਕਰਾਂਗੇ, ਹੈ ਕਿ ਨਹੀਂ? ਪਰ ਉਸ ਚੀਜ਼ ਦਾ ਜਿਹੜਾ ਨਾ ਤੁਸੀਂ ਏਡੀਸੀ ਸਾਹਿਬ ਨੂੰ ਇਹ ਚੀਜ਼ ਦੱਸੋ,
ਮੈਸੇਜ
ਜੇ ਉਹ ਲਾਈਵ ਕੋਈ ਵਧੀਆ ਨਹੀਂ ਲੱਗਾ ਕਿ ਆਪਾਂ ਕਿਸੇ ਨੂੰ ਕਿਵੇਂ ਪਛਾਣਾਂਗੇ, ਕਿਵੇਂ ਪਛਾਣਾਂਗੇ ਆਪਾਂ ਮਤਲਬ ਕਿਵੇਂ ਅਸੀਂ ਕਵਾਂਗੇ ਕਿ ਅਗਲਾ ਗੁੱਸਾ ਕਰੇਗਾ, ਅਗਲੇ ਨੂੰ ਗੁੱਸਾ ਕਰੇਗਾ ਤਾਂ ਸਾਨੂੰ ਨਸ਼ੇ
ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਸਾਡੀ ਮਾਨਯੋਗ ਏਡੀਸੀ ਸਾਹਿਬ ਜਨਰਲ ਨੇ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੰਡਲ ਗੁਰਦਾਸਪੁਰ ਵੱਲੋਂ, ਸਮੂਹ ਵਪਾਰੀਆਂ ਨੂੰ ਅੱਜ ਉਹਨਾਂ ਮੈਸੇਜ ਦਿੱਤਾ ਔਰ ਮੈਸੇਜ ਉਹਨਾਂ ਦਾ ਇਹ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ, ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ, ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ਾਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ, ਉਹਦਾ 10% ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਅੱਜ ਗੁਰਦਾਸਪੁਰ ਦੇ ਲੋਕ ਸਹਿਮੇ ਪਏ ਨੇ, ਵਪਾਰੀ ਸਹਿਮੇ ਪਏ, ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ। ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਜੋ ਮੈਂ ਇਹ ਗੱਲ ਮੰਨਦਾ, ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ, ਲੇਟ ਲਿਆ, ਲੇਕਿਨ ਬਹੁਤ ਵਧੀਆ ਲਿਆ ਵਾ, ਸ਼ਲਾਘਾਯੋਗ ਆ। ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹਾਂ। ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਦਾ ਮੈਂ ਪ੍ਰਧਾਨ ਹਾਂ। ਅਸੀਂ ਏਡੀਸੀ ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ 100% ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਖੜ੍ਹਾ ਵਾ। ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜ੍ਹਾ ਜਿਹਾ, ਸਾਨੂੰ ਕੀ ਰਿਲੀਫ ਹੈ? ਅਸੀਂ ਤੇ ਦੁਕਾਨਾਂ ਹੀ ਆਪਣੇ ਡਰਦਿਆਂ ਕਰਦੇ ਪਏ ਹਾਂ। ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਮਾਨ ਖੋਹਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਦੱਸ ਦੇਣਾ ਵੀ ਪਿਛਲੇ 1.5-2 ਸਾਲ ਦੇ ਵਿੱਚ 40 ਤੋਂ 45 ਚੋਰੀਆਂ ਹੋਈਆਂ ਨੇ। ਇੱਕ ਵੀ ਚੋਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਜੇ ਟਰੇਸ ਨਹੀਂ ਹੋਈ, ਜਿਨ੍ਹਾਂ ਵਿੱਚ ਚਾਰ ਪੰਜ ਮੇਜਰ ਚੋਰੀਆਂ ਜਿਹੜੀਆਂ ਨੇ, ਇੰਪਰੂਵਮੈਂਟ ਟਰਸਟ ਦੇ ਵਿੱਚ 35-40 ਲੱਖ ਰੁਪਏ ਚੋਰੀ ਹੋਈ, ਉਹ ਨਹੀਂ ਟਰੇਸ ਹੋਈ। ਸਾਡੇ ਗੁਰਦਾਸਪੁਰ 'ਚ ਨਹਿਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ 25-30 ਲੱਖ ਰੁਪਏ, ਉਹ ਨਹੀਂ ਚੋਰੀ ਟਰੇਸ ਹੋਈ। ਜਿਹੜੀ ਕਾਹਨੂੰਵਾਨ ਰੋਡ ਤੇ ਸਾਡੇ ਵਪਾਰੀ ਭਰਾ ਸਰਾਫ ਰਾਮ ਲੁਭਾਇਆ ਜੀ ਦੇ ਘਰ ਡਾਕਾ ਪਿਆ, ਅੱਜ ਤੱਕ ਉਹ ਨਹੀਂ, ਮਤਲਬ ਮੈਂ ਕਿੰਨੀਆਂ ਕੁ ਤੁਹਾਨੂੰ ਦੱਸਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਨਾਲ ਕੰਟਰੋਲ ਕਰੋ। ਸਾਡੇ ਵੱਲੋਂ, ਅਸੀਂ ਵਪਾਰ ਮੰਡਲ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵੈ, ਚਟਾਨ ਦੀ ਤਰ੍ਹਾਂ ਖੜ੍ਹੇ ਹੈ, ਨਸ਼ਿਆਂ ਦੇ ਖਿਲਾਫ ਹੈ। ਅਸੀਂ ਜੋ ਵੀ ਤੁਸੀਂ ਸਾਡੇ ਜਿੰਮੇ ਡਿਊਟੀ ਲਾਓਗੇ, ਅਸੀਂ ਕਰਾਂਗੇ, ਪਰ ਨਸ਼ੇ ਦੇ ਨਾਲ ਨਾਲ ਜਿਹੜੀਆਂ ਕਾਲੀਆਂ ਭੇਡਾਂ ਇੱਥੇ ਅੰਦਰ ਬੈਠੀਆਂ ਨੇ, ਉਹਨਾਂ ਵੱਲ ਵੀ ਧਿਆਨ ਦੇਣ।